ਆਹ ਦੇਖੋ ਜੀ ਦੋਸਤੋ, ਆਪਣੇ ਤਿਉਣੇ ਪਿੰਡ ਤੋਂ ਗਿਆਨੇ ਵੱਲ ਜਾਣ ਵਾਲੀ ਜਿਹੜੀ ਕੱਸੀ ਹੈ, ਇਹਦਾ ਹਾਲ ਦੇਖੋ ਕੀ ਇਹਦੇ ਤੇ ਮਾਲ ਲੱਗਿਆ। ਮਤਲਬ ਇਹਦੇ ਤੇ ਕੰਮ ਇਹ ਚੱਲੀ ਜਾਂਦਾ ਤੇ ਸਾਰੀ ਮਤਲਬ ਤੇੜਾਂ ਨਾਲ ਇਹ ਹੋਊਗੀ, ਬੈਠੀ ਜਾਂਦੀ ਹੈ ਕੱਸੀ ਸਾਰੀ। ਇੱਥੇ ਪਿੰਡ ਦੇ ਸਾਰੇ ਵਾਸੀ ਇਕੱਠੇ ਆ, ਤੰਗਰਾਲੀ, ਜੋਗੇਵਾਲਾ, ਮਲਕਾਣਾ, ਸਾਰੇ ਪਿੰਡ ਦੇ ਇਕੱਠੇ ਹੋਏ ਬੈਠੇ ਆ। ਆਹ ਦੇਖੋ ਜੀ,
ਆਹ ਜ਼ਿਆਦਾ ਚੌੜੀ ਆ ਜੀ ਆਹ।
ਹਾਂਜੀ, ਆਹ ਦੇਖੋ ਜੀ, ਸਾਰੀ ਦੇ ਵਿੱਚ ਤੇੜਾਂ ਪਈਆਂ ਪਈਆਂ। ਤੁਹਾਡੀ ਗੱਲ ਕਰਵਾਉਂਦੇ ਹਾਂ ਅਸੀਂ ਪਿੰਡ ਦੇ ਵਾਸੀਆਂ ਨਾਲ। ਹਾਂਜੀ ਪ੍ਰਧਾਨ ਜੀ, ਆਹ ਦੇਖੋ ਜੀ, ਆਪਣੇ ਸਾਰੇ ਪਿੰਡ ਇਕੱਠੇ ਹੋਏ ਖੜੇ ਆ। ਹਾਂਜੀ, ਦੱਸੋ ਭਰਾ ਜੀ।
ਇਹ ਵੀਰ ਜੀ ਅੱਜ ਅਸੀਂ ਇਕੱਠੇ ਹੋਏ ਸੀਗੇ ਵੀ ਆਪਣੀ ਤੁਹਾਨੂੰ ਪਤਾ ਹੀ ਹੈ, ਸਾਰੇ ਹਲਕੇ ਨੂੰ ਪਤਾ ਹੈ ਵੀ ਇਹ ਸੂਆ ਨਵਾਂ ਬੰਦ ਹੈ, ਦੋ ਬ੍ਰਾਂਚਾਂ, ਮਲਕਾਣਾ ਬ੍ਰਾਂਚ ਤੇ ਇੱਕ ਇਹ।
ਹਾਂਜੀ ਹਾਂਜੀ।
ਇਹ ਅੱਜ ਪਹਿਲੇ ਦਿਨ ਤਰਾਈ ਖਾਤਰ ਹੀ ਪਾਣੀ ਛੱਡਿਆ ਸੀਗਾ ਇਹਨਾਂ ਨੇ।
ਹਾਂਜੀ ਹਾਂ।
ਤੇ ਉਹ ਪਹਿਲੇ ਤਰਾਈ ਵਾਲੇ ਪਾਣੀ ਨਾਲ ਹੀ ਇਹ ਸਲੈਬਾਂ ਪਾੜ ਗਈਆਂ।
ਹਾਂਜੀ, ਥੋੜਾ ਥੋੜਾ ਪਾਣੀ ਹੈ ਬਸ।
ਹਾਂ, ਹਜੇ ਤਾਂ ਅੱਗੇ ਬੰਨ ਬੰਨ ਵਾਲੀ ਆ, ਦੇਖੋ ਬੰਨ ਵਾਲੀ ਪਿਆ ਹੈਗਾ ਤੇ ਇਹ ਥੋੜੇ ਥੋੜੇ ਤਰਾਈ ਵਾਲੇ ਪਾਣੀ ਨਾਲ ਹੀ ਸਲੈਬਾਂ ਪਾੜ।
ਹਾਂ, ਅੱਗੇ ਰਹਿੰਦਾ ਹੀ ਹੈ ਜੀ ਇਹ।
ਬ੍ਰਾਂਚ ਕਿਹੜੀ ਹੈ ਜੀ?
ਇਹ ਗਿਆਨਾ ਬ੍ਰਾਂਚ ਹੈ ਜੀ, ਚੌਵੀ ਜ਼ੀਰੋ ਪੰਜਾਹ ਚੌਵੀ ਜ਼ੀਰੋ ਪੰਜਾਹ ਤੇਰਾਂ।
ਅੱਛਾ ਜੀ।
ਹਾਂਜੀ, ਹੁਣ ਇਹ ਕਹਿ ਰਹੇ ਆ ਸਾਨੂੰ ਕਿ ਅਸੀਂ ਦੁਬਾਰੇ ਇਹ ਕੱਢ ਕੇ ਪਾ ਦਿਆਂਗੇ, ਪਰ ਸਾਡੀ ਬੇਨਤੀ ਇਹ ਵੀ ਜੇ ਐਂ ਕਰਨ ਲੱਗੇ ਸਾਨੂੰ ਖੇਤਾਂ ਨੂੰ ਪਾਣੀ ਕਦੋਂ ਮਿਲੂਗਾ? ਇਹ ਪਾੜ ਦਿਆ ਕਰੂ, ਕੱਢ ਕੇ ਪਾ ਦਿਆ ਕਰਨਗੇ।
ਹਾਂਜੀ ਹਾਂਜੀ।
ਹਾਂਜੀ, ਤਿੰਨ ਸੌ ਪੈਂਹਠ ਦਿਨਾਂ ਦੀ ਗਾਰੰਟੀ ਕਹਿੰਦੇ ਤੇ ਇਹ ਤਾਂ ਪੈਂਹਠ ਘੰਟੇ ਵੀ ਨਹੀਂ ਚੱਲਿਆ।
ਹਾਂ, ਇਹ ਤਾਂ ਬਣੀ ਕੰਪਲੀਟ ਵੀ ਨਹੀਂ ਹੋਈ ਇਹ।
ਤਰਾਈ ਵਾਲੇ ਪਾਣੀ ਨਾਲ ਹੀ ਹਾਂਜੀ, ਤੇ ਸਿੰਚਾਈ ਵਾਲੇ ਪਾਣੀ ਨਾਲ ਤਾਂ ਇਹ ਖੜਨਾ ਹੀ ਕੁਝ ਨਹੀਂਗਾ।
ਹਾਂਜੀ ਹਾਂਜੀ।
ਤੇ ਸਾਡੀ ਸਰਕਾਰ ਮੂਹਰੇ ਵੀ ਤੇ ਪ੍ਰਸ਼ਾਸਨ ਮੂਹਰੇ ਬੇਨਤੀ ਹੈ ਵੀ ਮਾੜਾ ਮੋਟਾ ਇਹਦੇ ਕਨੀ ਧਿਆਨ ਦਿੱਤਾ ਜਾਵੇ, ਮਸਾਲਾ ਸਾਰਾ ਕੁਝ ਦੇਖ ਕੇ ਪਵਾਇਆ ਜਾਵੇ ਤੇ ਪਾਸੋਂ ਲਤੜਾਈ ਕਰਕੇ ਬਣਾਇਆ ਜਾਵੇ ਤਾਂ ਜੋ ਇਹ ਲੰਮੇ ਟਾਈਮ ਟਾਈਮ ਚੱਲ ਸਕੇ।
ਆਪਣੇ ਤੰਗਰਾਲੀ ਤੋਂ ਸਰਪੰਚ ਸਾਹਿਬ ਹੈ ਜੀ। ਹਾਂਜੀ ਸਰਪੰਚ ਸਾਹਿਬ, ਤੁਸੀਂ ਦੱਸੋ ਜੀ।
ਬਸ ਜਿਹੜਾ ਇਹਨੇ ਦੱਸਿਆ ਜੀ ਗੁਰਪ੍ਰੀਤ ਨੇ, ਜਿਹੜਾ ਕਿ ਤਾਂ ਇੱਕ ਤਾਂ ਤਰਾਈ ਨਹੀਂ ਹੋ ਰਹੀ ਜੀ, ਇੱਕ ਜਿਹੜੇ ਥੱਲੇ ਦੁਰਮਟ ਵਗੈਰਾ, ਦਰੇਸੀ ਵਗੈਰਾ ਜਿਹੜੀ ਥੱਲੇ ਕਰਦੇ ਆ ਉਹ ਤੇ ਕਟਾਈ ਨਹੀਂ ਕਰਦੇ।
ਹਾਂਜੀ। ਠੀਕ ਠੀਕ ਜੀ।
ਪੋਲਾ ਰਹਿੰਦਾ ਹੈਗਾ, ਉਸ ਕਰਕੇ ਤੇੜ ਆਈਆਂ ਤੇ ਥੱਲੇ ਜਿਹੜਾ ਗਰਾਊਂਡ ਲੈਵਲ ਹੈ ਉੱਥੇ ਵੀ ਤੇੜ ਆਈਆਂ, ਜਾ ਕੇ ਉੱਧਰ ਗਾਹਾਂ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ। ਤੇ ਇਹਦੀ ਕੀ ਮੰਗ ਕਰਦੇ ਹੋ ਜੀ ਤੁਸੀਂ? ਮਤਲਬ ਇਹ ਦੁਬਾਰੇ ਪੱਟ ਕੇ ਇਹਨੂੰ ਤਿਆਰ ਕਰਨ ਜਾਂ ਜਾਂ ਮਤਲਬ ਰਿਪੇਅਰ ਵਗੈਰਾ ਕੁਝ ਵੀ ਹੈ?
ਹਾਂਜੀ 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 ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਕੋਲੇ ਜੇਈ ਸਾਹਿਬ, ਐਸਡੀਓ ਸਾਹਿਬ ਆ ਕੇ ਮੌਕਾ ਵੇਖਣ ਤੇ ਇਹਨੂੰ ਉਹ ਠੀਕ ਕਰਨ, ਦੁਬਾਰੇ ਬਣਾਇਆ ਜਾਵੇ। ਜਿੰਨਾ ਕੋਈ
ਆਪਣੇ ਕਿਸਾਨ ਆਗੂ ਵੀ ਹੈਗੇ ਜੀ ਇੱਥੇ, ਜਗਦੇਵ ਸਿੰਘ ਜੋਗੇਵਾਲਾ, ਇਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਹਾਂਜੀ, ਦੱਸੋ ਜੀ ਪ੍ਰਧਾਨ ਜੀ।
ਇਹ ਤਿਉਣੇ ਤੋਂ ਗਿਆਨਾ ਬ੍ਰਾਂਚ ਹੈ ਜਿਹੜੀ ਤੇ ਕੰਮ ਚੱਲ ਰਿਹਾ, ਨਵਾਂ ਬਣ ਰਹੀ ਹੈ। ਇਹਦੇ ਵਿੱਚ ਠੇਕੇਦਾਰ ਜਗੇ ਦਾ ਠੇਕੇਦਾਰ ਆ, ਉਹ ਜਿਹੜਾ ਠੇਕੇਦਾਰੀ ਕਰ ਰਿਹਾ, ਉਹ ਇਹਨੂੰ ਪੂਰੀ ਤਰ੍ਹਾਂ ਲਤੜ ਵਗੈਰਾ ਨਹੀਂ ਹੋ ਰਹੀ।
ਠੀਕ,
ਇਹਦਾ ਕਰਕੇ ਜਦੋਂ ਪਾਣੀ ਛੱਡਿਆ ਤਰਾਈ ਦੀ ਖਾਤਰ, ਉਸ ਤਰਾਈ ਨਾਲ ਇਹ ਪਾਣੀ ਪੱਟਿਆ ਤਾਂ ਉਸ ਜਦੋਂ ਪਾਟ ਗਿਆ, ਪਾਟਣ ਤੋਂ ਬਾਅਦ ਇੱਕ ਐਕਸੀਨ ਨਹਿਰੀ ਹੈ ਜਿਹੜਾ, ਉਹਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ। ਉਹਨੇ ਸਥਾਈ ਜਵਾਬ ਦੇਣ ਦੀ ਬਜਾਏ ਇਹ ਕਿਹਾ ਵੀ ਸਾਡਾ ਤਿੰਨ ਸੌ ਪੈਂਹਠ ਦਿਨਾਂ ਦਾ ਐਗਰੀਮੈਂਟ ਹੋਇਆ ਹੋਇਆ ਇਹਨਾਂ ਦਾ, ਪੂਰੀ ਇਹ ਜਿਹੜੀ ਬ੍ਰਾਂਚ ਹੈ ਇਹਨੂੰ ਬਣਾਉਣਗੇ, ਬ੍ਰਾਂਚ ਤੋਂ ਬਾਅਦ ਪਾਣੀ ਛੱਡਾਂਗੇ, ਪਾਣੀ ਛੱਡਣ ਤੋਂ ਬਾਅਦ ਜੇ ਟੁੱਟੂਗਾ ਤਾਂ ਅਸੀਂ ਠੇਕੇਦਾਰ ਤੋਂ ਸਾਲ ਭਰ ਬਣਾਉਣ ਦੇ ਲਈ ਉਹ ਕਰਾਂਗੇ। ਪਰ ਇਸ ਦੇ ਬਾਵਜੂਦ ਉਹ ਜਾ ਕੇ ਚੈੱਕ ਕਰਨ, ਚੈੱਕ ਕਰਕੇ ਇਹਨੂੰ ਚੰਗੀ ਤਰ੍ਹਾਂ ਬਣਵਾਉਣ। ਜੇ ਇਹ ਕੇਰਾਂ ਬਣ ਗਿਆ, ਕੇਰਾਂ ਬਣਨ ਤੋਂ ਬਾਅਦ ਦੁਬਾਰੇ ਫੇਰ ਟੁੱਟ ਜਾਂਦਾ ਤਾਂ ਇਹ ਨਰਮਾ ਪੱਟੀ ਏਰੀਆ, ਕਿਸਾਨਾਂ ਦਾ ਨਰਮਾ ਬੀਜਣ ਦਾ ਜਿਹੜੀ ਸੀਜ਼ਨ ਹੈ ਉਹਨੇ ਖਤਮ ਹੋ ਜਾਣਾ। ਇਸ ਕਰਕੇ ਇਹਨੂੰ ਅਸੀਂ ਮੰਗ ਕਰਦੇ ਹਾਂ ਐਸਡੀਓ ਸਾਹਿਬ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਵੀ ਇਹੋ ਜਿਹੇ ਠੇਕੇਦਾਰਾਂ ਨੂੰ ਨੱਥ ਪਾਉਣ ਜਿਹੜੇ ਇਹੋ ਜਿਹਾ ਕੰਮ ਕਰਦੇ। ਇਸ ਕਰਕੇ ਪੂਰੀ ਲਤੜਾਈ ਕਰਕੇ ਪੂਰਾ ਕਾਮਯਾਬੀ ਨਾਲ ਇਹ ਸੂਏ ਨੂੰ ਬਣਾਇਆ ਜਾਵੇ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਬੈਠਿਆਂ ਨੂੰ, ਮਤਲਬ ਕੋਈ ਹਜੇ ਆਇਆ ਨਹੀਂ?
ਸਾਨੂੰ ਘੱਟੋ ਘੱਟ ਢਾਈ ਤਿੰਨ ਘੰਟੇ ਹੋ ਗਏ ਜੀ, ਕੋਈ ਨਹੀਂ ਇੱਥੇ ਆਇਆ, ਇਕੱਲਾ ਠੇਕੇਦਾਰ ਆਇਆ। ਠੇਕੇਦਾਰ ਵੀ ਲੋਕਾਂ ਨੂੰ ਆਪਦੀਆਂ ਗੱਲਾਂ ਰਾਹੀਂ ਤਿਆਰ ਕਰ ਰਿਹਾ ਵੀ ਐਂ ਕਰਕੇ ਹੋਰ ਹੋ ਗਿਆ। ਇਹ ਅੱਠ ਦਿਨ ਹੋ ਗਏ ਘੱਟੋ ਘੱਟ ਦਸ ਦਿਨ ਇਹਨੂੰ ਬਣੇ ਨੂੰ, ਸਲੈਬਾਂ ਵੀ ਵਿੱਚ ਪਈਆਂ ਹੋਈਆਂ। ਇਹ ਕਹਿੰਦਾ ਵੀ ਗਿੱਲ ਹੈ, ਅੱਠ ਦਿਨਾਂ 'ਚ ਜੇ ਸੁੱਕਿਆ ਨਹੀਂ, ਕਿਉਂਕਿ ਅੱਗੇ ਵੀ ਜਿਹੜੇ ਸੂਆ ਬਣਿਆ ਹੋਇਆ ਉੱਥੇ ਕੋਈ ਤਰਾਈ ਨਹੀਂ ਕੀਤੀ ਜਾ ਰਹੀ, ਪਾਣੀ ਨਹੀਂ ਛਿੜਕਿਆ ਜਾ ਰਿਹਾ। ਜਦੋਂ ਪਾਣੀ ਨਹੀਂ ਛਿੜਕਿਆ ਜਾ ਰਿਹਾ।